ਸਾਡੇ ਪਰਿਵਾਰ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਤੁਸੀਂ ਆਪਦਾ ਸਮਾਂ ਕੱਢ ਕੇ ਸਾਡੇ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਆਏ ਆ। ਤੇ ਆਪਣਾ ਇਹ ਪਰਿਵਾਰ ਆ ਜਿਹੜਾ ਤੁਸੀਂ ਸਾਰਿਆਂ ਬਾਰੇ ਜਾਣਦੇ ਆ, ਵਿਚਾਰੇ ਵਕਤ ਦੇ ਮਾਰੇ ਆ, ਕੋਈ ਕਿਵੇਂ ਕੋਈ ਕਿਵੇਂ, ਹਨਾ। ਤੇ ਇਹਨਾਂ ਬਾਰੇ ਵੀ ਤੁਹਾਨੂੰ ਜਦੋਂ ਥੋੜਾ ਜਿਹਾ ਫ੍ਰੀ ਟਾਈਮ ਆਉਂਗੇ ਸਾਰਿਆਂ ਬਾਰੇ ਦੱਸਾਂਗੇ ਵੀ ਕਿਹੜੇ ਕਿਵੇਂ ਵਕਤ ਦਾ ਮਾਰਿਆ। ਤੇ ਆਪਣੇ ਕੋਲੇ ਇਹ ਜੀ ਨਛੱਤਰ ਸਿੰਘ ਕਵਿੱਛਰ ਆ ਜੀ, ਜਿਵੇਂ ਆਪਣੇ ਨਗਰ ਕੀਰਤਨਾਂ ਦੇ ਕਵਿਸ਼ਰੀ ਕਰਦੇ ਸੀ, ਇਹਨਾਂ ਦਾ ਜਥਾ ਸੀ ਨਛੱਤਰ ਸਿੰਘ ਮੌੜ ਦੇ ਨਾਂ ਤੇ। ਪਰ ਹੁਣ ਇਹ ਬਹੁਤ ਮਾੜੇ ਹਾਲਾਤਾਂ 'ਚ ਵਿਚਾਰਾ ਨਸ਼ੇ ਦੇ ਕਰਕੇ ਹੋ ਗਿਆ ਸੀ ਤੇ ਆਪਾਂ ਨੂੰ ਮਿਲਿਆ ਸੀ ਮਾਨਸੇ ਤੋਂ। ਇਹਦੀ ਬਾਂਹ ਲੌਂਕਦੀ ਆ ਜੀ, ਆਹ ਟੁੱਟੀ ਆ ਇਹਦੀ ਬਾਂਹ, ਆਹ ਦੇਖੋ ਛੱਡੀ, ਇਹ ਆਹ ਆਪ ਦੇ ਅਲੱਗ ਹੀ ਲੌਂਕੀ ਜਾਂਦੀ ਹੈ ਜੀ। ਆਹ ਦੇਖੋ ਇਹਦੇ ਹਾਲਾਤ ਵਿਚਾਰੇ ਦੇ, ਇਹਨਾਂ ਹਾਲਾਤਾਂ 'ਚ ਮਿਲਿਆ ਤੇ ਪਰ ਇਹ ਇਹਦੇ ਕੋਲੇ ਕਲਾ, ਇਹਦੀ ਕਲਾ ਬਹੁਤ ਵਧੀਆ, ਗਲਾ ਇਹਦਾ ਬਹੁਤ ਵਧੀਆ, ਲਿਖਦਾ ਵੀ ਆ ਬਹੁਤ ਵਧੀਆ, ਗਾਉਂਦਾ ਵੀ। ਹੁਣ ਇਹ ਤੋਂ ਆਪਾਂ ਕੀ ਸੁਣਾਏਗਾ ਨਛੱਤਰ ਸਿੰਘ ਜੀ?
ਉਹ ਕੀ ਕਹਿੰਦੀ ਹੈ ਤਾਂ ਉਹ ਕੀ ਕਹਿੰਦਾ। ਕਹਿੰਦੀ ਵੇ ਤੜਕੇ ਉੱਠ ਤਾਂ ਸੁੱਤੇ ਪੈਨਾ, ਬੇਗੀ ਗੋਲੇ ਕੁੱਟਦਾ ਰਹਿਨਾ, ਜਾਈਏ ਸੱਦਣ ਖਾਣ ਨੂੰ ਪੈਨਾ, ਭੱਜ ਭੱਜ ਪਵੇਂ ਨਿਆਣਿਆਂ ਨੂੰ, ਵੇ ਆਪ ਕਰੇ ਜੇ ਆਪ ਕਰੇ ਜੇ ਖੇਤੀ ਕਾਹਨੂੰ, ਤਰਸੇ ਦਾਣਿਆਂ ਨੂੰ ਅਮਲੀਆ ਆਪ ਕਰੇ ਜੇ। ਨੀ ਕਹਿੰਦਾ ਖੇਤੀ ਰਾਸ ਬੱਬੀ ਆਉਂਦੀ, ਪਹਿਲਾਂ ਖਰਚਾ ਫੁੱਲ ਕਰਾਉਂਦੀ, ਪਿੱਛੋਂ ਐ ਕਹਿ ਕੇ ਪਛਤਾਉਂਦੀ, ਕਿੱਲੇ ਤੇ ਲੱਖ ਸੱਤ ਹਜ਼ਾਰ ਗਿਆ ਨਰਮਾ ਜਦੋਂ ਖੜਨ ਤੇ, ਨਰਮਾ ਜਦੋਂ ਖੜਨ ਤੇ ਆਇਆ, ਬਾਂਦਰ ਪਾਂਚਾ ਮਾਰ ਗਿਆ ਨਰਮਾ ਜਦੋਂ ਖੜਨ ਤੇ। ਉਹ ਕਹਿੰਦੀ ਵੇ ਪੀਟਰ ਰੇੜਾ ਕਿਤੋਂ ਜਿਹੜਾ ਕੇ ਬੁਲਾ ਲੈ ਲੈ ਕਰੋੜ ਤੇ ਜਾ ਕੇ, ਬਹੁਤੇ ਮਰਨ ਗੋਲੀਆਂ ਖਾ ਕੇ, ਪੈ ਗਿਆ ਜ਼ੋਰ ਮਕਾਨਾਂ ਦਾ ਵੇ ਚਾਰ ਪੰਜ ਸੌ, ਚਾਰ ਪੰਜ ਸੌ ਲਿਆਉਂਦਾ ਮੁੰਡਾ ਰੋਜ਼ ਦਿਖਾਣਾ ਦਾ, ਅਮਲੀਆ ਚਾਰ ਪੰਜ ਸੌ। ਨਹੀਂ ਕਹਿੰਦਾ ਕਿਸੇ ਜਵਾਬ ਦਿੰਦਾ ਮਾਂ ਦਾ ਪੁੱਤ, ਰੱਜਿਆ ਹੋਇਆ ਭੁੱਕੀ ਦਾ ਨਾ।
ਤੇਰੇ ਵਾਂਗੂ
ਨਹੀਂ ਕਹਿੰਦਾ ਕਿਸੇ ਬੱਸ ਗੱਡੀ ਨਾ ਭੇਜੂ ਨੀ ਮੇਰੀ ਜਾਨ ਨੂੰ ਕਜੀਆ ਸਿਰਜੂ, ਪੰਗਾ ਹੋਰ ਕਸੂਤਾ ਸਿਰਜੂ, ਇਹੋ ਜੇ ਨੋਟ ਕਮਾਵੇਂਗੀ ਨੀ ਮਰ ਗਿਆ ਗੋਲੀਆਂ, ਮਰ ਗਿਆ ਗੋਲੀਆਂ ਖਾਣਾ ਮੈਨੂੰ ਜੇਲ੍ਹ ਚ ਡਾਵੇਂਗੀ, ਨੀ ਮਰ ਗਿਆ ਗੋਲੀਆਂ। ਕਹਿੰਦੇ ਛੇਕੜ ਗੁਰਦੁਆਰੇ ਵਗ ਜਾ ਵੇ, ਕਹਿੰਦੀ ਗੁਰੂ ਘਰ ਕਰ ਲੈ ਆਉਣੀ ਜਾਣੀ, ਪੜਿਆ ਕਰ ਸਤਿਗੁਰ ਦੀ ਬਾਣੀ, ਚਿੱਟੇ ਬਹਤਰ ਮੌਜਾਂ ਮਾਣੀ, ਮੇਵਾ ਦੇਗ ਛਕਾਉਂਦੇ ਐ ਵੇ ਤਿੰਨ ਸੌ ਪਾਠ ਦਾ। ਸਮੇਂ ਦੀ ਗੱਲ ਉਹ ਤਿੰਨ ਸੌ ਸੀ, ਹੁਣ ਤਾਂ ਪੰਜ ਛੇ ਸੱਤ ਸੌ ਰਹਿੰਦੇ ਆ। ਹਾਂ, ਕਹਿੰਦੀ ਤਿੰਨ ਸੌ ਪਾਠ ਦਾ ਲੈਣ ਦਾ ਦਾ ਪੰਜ ਸੌ ਲਿਆਉਂਦੇ ਐ ਅਮਲੀਆ ਤਿੰਨ ਸੌ ਪਾਠ ਦਾ। ਨਹੀਂ ਕਹਿੰਦਾ ਪੈਸਾ ਜੋ ਪੂਜਾ ਦਾ ਖਾਵੇ, ਪੈਸਾ ਜੋ ਤੂੰ ਜ਼ਿਆਦਾ ਖਾਵੇ, ਸਿਆਣੇ ਕਹਿਣ ਨਰਕ ਨੂੰ ਜਾਵੇ। ਪ੍ਰਭੂ ਜੂਨ ਮਹਿਲ ਦੀ ਭਾਵੇ, ਰੇੜੇ ਜੁੜਨਾ ਪੈਂਦਾ ਹੈ। ਨਹੀਂ ਜਿੱਧਰ ਮੋੜੇ, ਜਿੱਧਰ ਮੋੜੇ ਮਾਲਕ ਉਧਰ ਮੁੜਨਾ ਪੈਂਦਾ ਹੈ। ਕਮਲੀਏ ਜਿੱਧਰ ਮੋੜੇ। ਕਹਿੰਦੀ ਵੀ ਹੁਣ ਤੂੰ ਬਣ ਜਾ ਲੋਕਾਂ ਜੈਸਾ, ਵੇ ਕੋਈ ਖੇਡ ਤਰੀਕਾ ਐਸਾ, ਬਣਾ ਕੇ ਦੋ ਨੰਬਰ ਦਾ ਪੈਸਾ ਕਰ ਲੈ ਜਾਨ ਸਖਾਲੀ ਵੇ। ਕੀ ਤਾਂ ਤੋਂ, ਕੀ ਤਾਂ ਤੋਂ ਲੈਣਾ ਹੋ ਕੇ ਗਾਲੋ ਗਾਲੀ ਵੇ ਕਮਲਿਆ, ਕੀ ਤਾਂ ਤੋਂ। ਨੀ ਜੇ ਮੈਂ ਵੇਚਣ ਲੱਗ ਗਿਆ ਭੁੱਕੀ ਨੀ, ਕੁੱਟ ਕੁੱਟ ਪੁਲਿਸ ਕੱਢ ਦੂ ਧੁੱਕੀ। ਜੇ ਮੈਂ ਵੇਚਣ ਲੱਗ ਗਿਆ ਭੁੱਕੀ, ਕੁੱਟ ਕੁੱਟ ਪੁਲਿਸ ਕੱਢ ਦੂ ਧੁੱਕੀ। ਕਿਧਰੇ ਠੇਡਾ ਕਿਧਰੇ ਮੁੱਕੀ, ਨਾਲੇ ਡਾਂਗਾਂ ਪੈਣਗੀਆਂ ਨੀ ਚੀਸ ਪਊਗੀ, ਚੀਸ ਪਊਗੀ ਮੇਰੇ ਤੇਰੀਆਂ ਚਾਂਗਾਂ ਪੈਣਗੀਆਂ ਨੀ ਚੀਸ ਪਊਗੀ। ਕਹਿੰਦੇ ਵੇ ਬਣ ਜਾ ਮੱਝਾਂ ਦਾ ਵਪਾਰੀ, ਮੰਡੀਆਂ ਲੱਗਣ ਬਾਰੋ ਬਾਰੀ। ਲੈ ਕੇ ਪੱਚੀ ਸੌ ਦੀ ਸਾਰੀ ਵੱਟਿਆ ਕਰ ਪੰਤਾਲੀ ਵੇ। ਕੀ ਤਾਂ ਤੋਂ, ਕੀ ਤਾਂ ਤੋਂ ਲੈਣਾ ਹੋ ਕੇ ਗਾਲੋ ਗਾਲੀ ਵੇ ਅਮਲੀਆ, ਕੀ ਤਾਂ ਤੋਂ। ਪੇਸ਼ ਪੇਸ਼ ਨਹੀਂ ਜਾਣ ਦਿੰਦਾ। ਨਹੀਂ ਕਹਿੰਦਾ ਗਿੱਲੀ ਸੁੱਕੀ ਸੰਨੀ ਚਰਜੂ, ਉਲਝ ਕੇ ਵਿੱਚ ਸੂਏ ਦੇ ਮਰਜੂ। ਸੂਆ ਵੀ ਨੇੜੇ ਹੀ ਆ। ਗਿੱਲੀ ਸੁੱਕੀ ਸੰਨੀ ਚਰਜੂ, ਉਲਝ ਕੇ ਵਿੱਚ ਸੂਏ ਦੇ ਮਰਜੂ। ਘਰ ਦਾ ਬੇੜਾ ਮੂਧਾ ਕਰ ਦੂ, ਘਾਟਾ ਜਰਿਆ ਨਹੀਂ ਜਾਣਾ। ਨੀ ਨਾ ਜਿਉਂਦੇ ਵਿੱਚ, ਨਾ ਜਿਉਂਦੇ ਵਿੱਚ ਸਾਂਭਲ ਨਾਲੇ ਮਰਿਆ ਨਹੀਂ ਜਾਣਾ। ਓ ਨਾ ਜਿਉਂਦੇ ਵਿੱਚ। ਕਹਿੰਦੀ ਵੇ ਬੇਲੜ ਬਣ ਗਿਆ ਕੰਮ ਨਹੀਂ ਸਰਦਾ, ਵੇ ਮੰਦਾ ਹਾਲ ਹੋ ਗਿਆ ਘਰ ਦਾ। ਕੰਮ ਤੋਂ ਬਾਅਦ ਜਵਾਨੀ ਸਰਦਾ, ਇਉਂ ਡੰਗ ਲੈਣਾ ਨੀ ਤੇਰਾ ਵੇ ਟਾਹਲੀ ਵਾਲਾ, ਟਾਹਲੀ ਵਾਲਾ ਕਿੱਲਾ ਕੋਲੇ ਰਹਿਣਾ ਨੀ ਤੇਰਾ ਅਮਲੀਆ ਟਾਹਲੀ ਵਾਲਾ। ਨੀ ਕੰਮ ਵਿੱਚ ਪਈ ਤੂੰ ਪਰਮਾ, ਵਗ ਜਾ ਚੀਨ ਚਾਹੇ ਤੂੰ ਬਰਮਾ। ਹੋ ਵਗ ਜਾ ਚੀਨ ਚਾਹੇ ਤੂੰ ਬਰਮਾ, ਕਿਸਮਤ ਜਾਂਦੀ ਨਾਲੇ ਐ। ਓਏ ਮੌੜਕ ਵਿਸ਼ਰ, ਮੌੜਕ ਵਿਸ਼ਰ ਗਾਵੇ ਲਿਖਦੇ ਬੁਰਜਾਂ ਵਾਲੇ ਐ, ਮੌੜਕ ਵਿਸ਼ਰ। ਬੋਲ ਬਾਬੇ ਬੋਰੇ ਵਾਲੇ ਦੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।